ਹਾਂਜੀ, ਕੀ ਨਾਂ ਜੀ ਆਪਣਾ?
ਆਪਣਾ ਬੂਟਾ ਸਿੰਘ ਜੀ।
ਤੇ ਅਹ, ਕਿਹੜੀ ਅ, ਬੱਸ ਚਲਾਉਂਦੇ ਜੀ, ਕਿਹੜੀ?
ਆਪਾਂ ਸ਼ਗਰੀ ਬੱਸ ਆਈ ਜ਼ਿਮੀਂਦਾਰਾ।
ਤੇ ਅ, ਕੀ ਤੁਸੀਂ ਮਤਲਬ ਬੱਸਾਂ ਇੱਥੋਂ ਅੱਡੇ ਤੋਂ ਕਿਉਂ ਨਹੀਂ ਚਲਾਉਂਦੇ?
ਸਾਹਿਬ ਜੀ, ਇਹ ਇੱਦਾਂ ਵੀ ਝੋਨੇ ਦੇ ਸੀਜ਼ਨ ਨੂੰ ਇਹਨਾਂ ਝੋਨਾ ਇੱਥੇ ਲਾ ਦੇਣਾ ਹੁੰਦਾ ਤੇ ਇਹ ਇਹ ਕਰਕੇ ਫਿਰ ਸਾਨੂੰ ਇੱਥੇ ਜਗ੍ਹਾ ਮਿਲਦੀ ਨਹੀਂ ਲਾਉਣ ਨੂੰ, ਫਿਰ ਸਾਨੂੰ ਬਾਹਰ ਲਾਉਣੀਆਂ ਪੈਂਦੀਆਂ ਗੱਡੀਆਂ, ਤੇ ਸਾਡੀ ਰੂਟੀਨ ਹੀ ਬਣੀ ਆ ਵੀ ਅਸੀਂ ਬਾਹਰ ਹੀ ਗੱਡੀਆਂ ਲਾ ਛੱਡਦੇ ਹਾਂ।
ਤੇ ਹਾਂ ਕੀ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਮੰਗਾਂ ਨੂੰ ਇਹੋ ਹੀ ਵੀ ਸਾਡਾ ਅੱਡਾ ਖਾਲੀ ਚਾਹੀਦਾ ਵਾ, ਅਸੀਂ ਇੱਥੇ ਹਰ ਟਾਈਮ ਆਪਦੀਆਂ ਗੱਡੀਆਂ ਇੱਥੋਂ ਤੁਰਨ। ਸਾਡੇ ਕੋਲ ਸਾਰੇ ਸਟਾਫ ਨੂੰ ਇਹੋ ਬੇਨਤੀ ਆ ਵੀ ਇੱਥੋਂ ਗੱਡੀਆਂ ਚੱਲਣੀਆਂ ਚਾਹੀਦੀਆਂ।
ਅੱਜ ਜਿਹੜਾ ਖੇਮਕਰਨ ਵਾਲਿਆਂ ਵੱਲੋਂ ਵੀ ਜਿਹੜਾ ਇਹ ਮੰਗ ਕੀਤੀ ਗਈ ਆ, ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਿਹਾ ਗਿਆ ਕਿ ਜਿਹੜਾ ਅੱਡਾ ਚਾਲੂ ਕੀਤਾ ਜਾਵੇ, ਕੀ ਤੁਸੀਂ ਸਾਰੇ ਡਰਾਈਵਰ
ਹਾਂਜੀ, ਅਸੀਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ, ਇੱਥੋਂ ਅੱਡਾ ਚਾਲੂ ਕੀਤਾ ਹੋਣਾ ਚਾਹੀਦਾ ਚਾਹੀਦਾ ਵਾ। ਇੱਥੇ ਇਹ ਨਹੀਂ ਕਿ ਵੀ ਹੁਣ ਮੰਨ ਲਓ ਝੋਨੇ ਦਾ ਸੀਜ਼ਨ ਆਉਣ ਵਾਲਾ, ਇਹਨਾਂ ਲੋਕਾਂ ਨੇ ਹੁਣੇ ਲਿਆ ਕੇ ਇੱਥੇ ਝੋਨਾ ਖੜਾ ਲਾ ਦੇਣਾ ਸਾਰਾ ਸੀਜ਼ਨ ਹੀ।
ਕੀ ਇਹਦੇ ਉੱਤੇ ਜਿਹੜਾ ਪ੍ਰਸ਼ਾਸਨ ਨੂੰ ਪੂਰਾ ਧਿਆਨ ਦੇਣਾ ਚਾਹੀਦਾ?
ਹਾਂਜੀ ਹਾਂਜੀ, ਧਿਆਨ ਦੇਣਾ ਚਾਹੀਦਾ ਜੀ।
ਹਾਂ,
ਸਾਡੇ ਟਰਾਂਸਪੋਰਟ ਮਹਿਕਮੇ ਨੂੰ ਵੀ ਧਿਆਨ ਦੇਣਾ ਚਾਹੀਦਾ ਵੀ ਇਹ ਅੱਡਾ ਵਾ, ਅਸੀਂ ਅੱਡਾ ਪਰਚੀ ਕਟਾਉਂਦੇ ਹਾਂ, ਇਹਦਾ ਮਤਲਬ ਇਹ ਨਹੀਂ ਵੀ ਅੱਡਾ ਪਰਚੀ ਵੀ ਕਟਾਈਏ ਤੇ ਅਸੀਂ ਵੀ ਇੱਥੇ ਗੱਡੀਆਂ ਵੀ ਨਾ ਲਾਈਏ। ਸਾਨੂੰ ਗੱਡੀਆਂ ਵੀ ਨਹੀਂ ਲੱਗਣ ਨੂੰ, ਸਾਡੀ ਗੱਡੀਆਂ ਮੋੜਨ ਨੂੰ ਜਗ੍ਹਾ ਨਹੀਂ ਹੁੰਦੀ ਝੋਨੇ ਦੇ ਸੀਜ਼ਨ ਦੇ ਵਿੱਚ।
Thank you.
Ashwani Sharma ji, ਤੁਸੀਂ ਇੱਕ ਇਲਾਕੇ ਦੀ ਧਾਰਮਿਕ ਹਸਤੀ ਜੇ, ਕੀ ਕਹਿਣਾ ਚਾਹੁੰਦੇ ਜੇ ਬੱਸ ਸਟੈਂਡ ਖੇਮਕਰਨ ਬਾਰੇ?
ਦੇਖੋ ਜੀ, ਆਪਣਾ ਜਿਹੜਾ ਖੇਮਕਰਨ ਹੈ ਬੜਾ ਹੀ ਇਤਿਹਾਸਕ ਅਤੇ ਪੁਰਾਣਾ ਸ਼ਹਿਰ ਹੈ। ਸੋ ਬੱਸ ਅੱਡਾ ਸਮੇਂ-ਸਮੇਂ ਦੀਆਂ ਸਰਕਾਰਾਂ ਆਉਂਦੀਆਂ ਨੇ, ਜਾਂਦੀਆਂ ਨੇ, ਪਰ ਜਿਹੜਾ ਸਾਡਾ ਬੱਸ ਅੱਡੇ ਦੀ ਸਹੂਲਤ ਹੈ ਇਹ ਸਾਨੂੰ ਮਿਲ ਨਹੀਂ ਰਹੀ। ਅਤੇ ਸਾਡੀ ਪ੍ਰਸ਼ਾਸਨ ਅੱਗੇ ਇਹੀ ਮੰਗ ਹੈ ਕਿ ਜਿਹੜਾ ਇਹ ਖੇਮਕਰਨ ਦਾ ਬੱਸ ਅੱਡਾ ਹੈ ਇਹ ਜਲਦੀ ਚਲਾਇਆ ਜਾ ਸਕੇ, ਤਾਂ ਜੋ ਸਾਡੀਆਂ ਭੈਣਾਂ, ਮਾਤਾਵਾਂ, ਸਾਡੇ ਬਜ਼ੁਰਗ ਹਨ, ਉਹ ਛਾਵੇਂ ਬੈਠਣ ਅਤੇ ਜਦੋਂ ਬੱਸ ਦਾ ਸਮਾਂ ਹੋਵੇ ਤਾਂ ਉਹ ਬੱਸ 'ਤੇ ਚੜ੍ਹ ਕੇ ਜਿਹੜੀ ਇਹਦੀ ਸਹੂਲਤ ਲੈ ਸਕਣ।
ਅ, ਇੱਕ ਅ, ਅਸ਼ਵਨੀ ਜੀ, ਮੈਂ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਕਿ ਆ ਐਕਸੀਡੈਂਟ ਜਿਹੜੇ ਵਾਪਰਦੇ ਪਏ ਆ, ਸੜਕ ਦੇ ਉੱਪਰ ਕਈ ਰੁੱਖ ਆ ਜਿਹੜੇ ਮੋੜਾਂ ਦੇ ਉੱਤੇ ਉਹ ਲੱਗੇ ਹੋਏ ਆ ਤੇ ਉਹਨਾਂ ਦਾ ਪਤਾ ਨਹੀਂ ਲੱਗਦਾ ਅੱਗੋਂ ਕਿਹੜੀ ਚੀਜ਼ ਆ ਰਹੀ ਹੈ। ਇਹਦੇ ਬਾਰੇ ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ?
ਦੇਖੋ ਜੀ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਰੁੱਖ ਏ, ਸਭ ਤੋਂ ਪਹਿਲਾਂ ਤਾਂ ਇਹਦੇ 'ਤੇ ਰਿਫਲੈਕਟਰ ਲੱਗਾ ਹੋਵੇ, ਤਾਂ ਕਿ ਜਦੋਂ ਵੀ ਕੋਈ ਲਾਈਟ ਪਵੇ ਤਾਂ ਰਿਫਲੈਕਟਰ ਦੇ ਨਾਲ ਉਹ ਆਮ ਜਨਤਾ ਨੂੰ ਜਾਂ ਡਰਾਈਵਰ ਨੂੰ ਪਤਾ ਲੱਗ ਜਾਵੇ ਕਿ ਅੱਗੇ ਰੁੱਖ ਹੈ। ਨਹੀਂ ਤਾਂ ਅਗਰ ਜੇ ਸੜਕ ਦੇ ਵਿਚਕਾਰ ਉਹ ਰੁੱਖ ਆਉਂਦਾ ਹੈ ਤਾਂ ਪ੍ਰਸ਼ਾਸਨ ਹਰ ਕੁਝ ਕਰ ਸਕਦਾ ਹੈ। ਪ੍ਰਸ਼ਾਸਨ ਜੇ ਜ਼ਰੂਰੀ ਸਮਝੇ ਤਾਂ ਉਸ ਰੁੱਖ ਨੂੰ ਕੱਟ ਦੇਵੇ, ਤਾਂ ਜੋ ਅਣਸੁਖਾਵੀਂ ਘਟਨਾ ਜਿਹੜੀ ਉਹ ਨਾ ਵਾਪਰੇ।
ਹਾਂਜੀ, ਕੀ ਨਾਂ ਜੀ ਆਪਣਾ?
ਮੈਂ ਜੀ ਪਵਨ ਕੁਮਾਰ ਬੇਦੀ, ਸੁਧਾਰ ਕਮੇਟੀ ਜਿਹੜੀ ਸ਼ਹਿਰ ਦੀ ਬਣਾਈ ਹੁੰਦਾ, ਮੈਂ ਇੱਕ ਵਰਕਰ ਆ। ਹੁਣ ਦੇ ਨਾਤੇ ਡੀਸੀ ਸਾਹਿਬ ਜੀ ਨੂੰ ਮੈਂ ਬੇਨਤੀ ਕਰਨਾ ਚਾਹਾਂਗਾ ਕਿ ਸਮੇਂ-ਸਮੇਂ ਦੀ ਸਰਕਾਰਾਂ ਨੇ, ਇਹ ਤੀਜੀ ਚੌਥੀ ਸਰਕਾਰ ਆ ਗਈ ਹੈ, ਬੱਸ ਅੱਡਾ ਸਾਡਾ ਤਿਆਰ ਹੋ ਕੇ ਮੁਕੰਮਲ ਤਕਰੀਬਨ ਤਿਆਰ ਹੋ ਗਿਆ ਹੈ। ਇੱਥੇ ਨਗਰ ਪੰਚਾਇਤ ਦੇ ਈਓ ਸਾਹਿਬ ਆ, ਹੱਕ ਜ਼ਿੰਮੇਵਾਰੀ ਤਾਂ ਉਹਨਾਂ ਦੀ ਬਣਦੀ ਹੈ, ਕਿਉਂਕਿ ਪਰਚੀ ਅਸੀਂ ਕੱਟਦੇ ਹਾਂ ਪੰਜ ਜਾਂ ਦਸ ਰੁਪਏ ਜੋ ਵੀ ਕੱਟਦੇ ਹਾਂ। ਬੱਸਾਂ ਜਿਹੜੀਆਂ ਅੰਦਰੋਂ ਚੱਲਣੀਆਂ ਚਾਹੀਦੀਆਂ। ਜੇ ਇੱਥੋਂ ਬੱਸਾਂ ਨਹੀਂ ਚੱਲਦੀਆਂ ਨਾ, ਕੀ ਕੀਤਾ ਬੱਸ ਅੱਡੇ ਵਾਲੇ ਜਿਹੜੇ ਖਾਸ ਕਰਕੇ ਇੱਕ ਰੋਡਵੇਜ਼ ਦੇ ਇੱਥੇ ਗਾਰਡਨ ਇੰਚਾਰਜ ਤੇ ਇੱਕ ਰੋਡਵੇਜ਼ ਦੇ ਇੱਕ ਮਾਝਾ ਦੇ ਨੇ, ਉਹ ਉੱਥੇ ਬਹਿ ਜਾਂਦੇ ਨੇ। ਉਹਦਾ ਕੀ ਕਾਰਨ ਆ, ਇਹ ਮੈਨੂੰ ਅਜੇ ਤੱਕ ਸਮਝ ਨਹੀਂ ਲੱਗ ਰਹੀ, ਕਿਉਂਕਿ ਤੇਲ ਵੀ ਵੇਚਿਆ ਜਾਂਦਾ ਗੱਡੀਆਂ ਦਾ। ਪੱਕੇ ਸਬੂਤਾਂ ਦੇ ਆਧਾਰ ਤੇ ਗੱਲ ਦੱਸਾਂਗਾ ਕਿ ਉੱਥੇ ਬੱਸਾਂ ਕਿਉਂ ਨਹੀਂ ਆਉਂਦੀਆਂ। ਇਹਦਾ ਕਾਰਨ ਆ ਇਹਦਾ ਕਾਰਨ ਆ ਉੱਥੇ ਹੈੱਡਕੁਆਟਰ ਲਾਗੇ, ਰਾਧਾ ਸੁਆਮੀ ਡੇਰੇ ਲਾਗੇ ਰਾਤ ਬੱਸਾਂ ਲੱਗਦੀਆਂ।
ਉੱਥੇ ਚੋਰੀ ਕਰਦੇ ਆ ਤੇ ਉੱਥੇ ਵੇਚਦੇ ਆ।
ਤੁਸੀਂ ਕਰ ਲਓ ਗੱਲ, ਮੈਂ ਬਾਈ ਕਰਦਾ। ਤੇ ਬੇਨਤੀ ਹੈ, ਉੱਥੇ ਤੇਲ ਵੀ ਵਿਕਦਾ, ਇਸ ਕਰਕੇ ਬੱਸਾਂ ਇੱਥੇ ਨਹੀਂ ਆਉਂਦੀਆਂ। ਮੈਂ ਬੇਨਤੀ ਕਰਾਂਗਾ ਖਾਸ ਕਰਕੇ ਮੰਤਰੀ ਸਾਹਿਬ ਲਾਲਜੀਤ ਭੁੱਲਰ ਸਿੰਘ ਜੀ, ਤੁਸੀਂ ਬਹੁਤ ਹੀ ਅੱਛੇ ਇਨਸਾਨ ਜੇ, ਤੁਸੀਂ ਬਹੁਤ ਸੋਹਣੇ ਕੰਮ ਕਰ ਰਹੇ ਜੇ। ਪਤਾ ਨਹੀਂ ਤੁਸੀਂ ਉਸ ਖੇਮਕਰਨ ਵੀ ਆਏ ਸੋ ਜਦੋਂ ਬਾਰਡਰ ਬੈਲਟ ਦੇ ਹਾਲਾਤ ਵਿਗੜਿਆ ਸੀ। ਮੈਂ ਆਪ ਜੀ ਉਦੋਂ ਬੇਨਤੀ ਕੀਤੀ ਸੀ ਕਿ ਸਾਡੀਆਂ ਬੱਸਾਂ ਇੱਥੋਂ ਚਲਾਈਆਂ ਜਾਣ। ਬੱਸਾਂ ਇੱਥੋਂ ਚੱਲ ਨਹੀਂ ਰਹੀਆਂ, ਇੱਥੇ ਮੇਨ ਸੜਕ ਤੇ ਬੱਸਾਂ ਖਿਲਾਰ ਦਿੱਤੀਆਂ ਜਾਂਦੀਆਂ।
ਬੇਦੀ ਸਾਹਿਬ ਬੇਦੀ ਸਾਹਿਬ, ਇੱਕ ਵਾਰੀ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹਾਂਗਾ ਕਿ ਇੱਥੇ ਪੂਰਾ ਮੁਕੰਮਲ ਜਿਹੜਾ ਬਹਿਣ ਵਾਲਾ ਕੋਈ ਸਿਸਟਮ ਨਹੀਂਗਾ, ਕੋਈ ਲਿਖਿਆ ਨਹੀਂਗਾ ਕਿਹੜੀ ਬੱਸ ਕਿੱਥੋਂ ਚੱਲਣੀ।
ਸਾਰੀ ਆ ਵੀ ਮੇਰੇ ਕੋਲ ਸਾਰ ਨਹੀਂ ਸਾਰੀ ਹੈਗੀ ਹੈ, ਇਹ ਨਹੀਂ ਹੈਗੀ ਹੈ। ਆਹ ਖੇਮਕਰਨ ਤੋਂ ਲੈ ਕੇ ਪੱਟੀ ਅੰਮ੍ਰਿਤਸਰ ਸਾਰਾ ਟਾਈਮ ਟੇਬਲ ਮੇਰੇ ਕੋਲ ਮੇਰੇ ਕੋਲ ਹੈਗਾ ਵੀਰ ਜੀ। ਸਾਰੇ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ।
ਮੈਂ ਬੇਦੀ ਸਾਹਿਬ ਅ, ਕਹਿਣਾ ਚਾਹੂੰਗਾ ਕਿ ਟਾਈਮ ਤਾਂ ਆਹ ਤੁਹਾਡੇ ਕੋਲ ਅ, ਲਿਸਟਾਂ ਤੇ ਹੈਗੀਆਂ ਸਾਰੀਆਂ ਟਾਈਮ ਟੇਬਲ ਦੀਆਂ, ਬੱਸਾਂ ਕਿੱਥੇ ਚੱਲਣ, ਪਰ ਉੱਪਰ ਲਿਖਿਆ ਨਹੀਂਗਾ ਇੱਥੇ, ਨਾ ਬੈਠਣ ਦੀ ਜਗ੍ਹਾ ਨਹੀਂ ਹੈ।
ਹਾਂ ਹਾਂਜੀ, ਉਹ ਜੀ ਠੀਕ ਤੁਹਾਡੀ ਗੱਲ, ਥੋੜ੍ਹਾ ਜਿਹਾ ਕੰਮ ਕਰਵਾਇਆ ਜਾਏਗਾ। ਅਸੀਂ ਬੇਨਤੀ ਕਰਾਂਗੇ ਆਪਣੇ ਵਿਧਾਇਕ ਸਾਹਿਬ ਤੁਹਾਨੂੰ ਸਾਹਿਬ ਜੀ ਨੂੰ, ਇੱਥੇ ਲਿਖ ਲਿਖਣਾ ਚਾਹੀਦਾ ਬਾਹਰ ਬੱਸ ਅੱਡਾ ਖੇਮਕਰਨ ਲਿਖਿਆ ਜਾ ਕੇ ਸਾਰਾ ਕੁਝ ਹੋ ਜਾਏਗਾ। ਫਿਲਹਾਲ ਬੱਸਾਂ ਰੁਕਣ ਇੱਥੇ ਯਾਰ, ਸਾਰੇ ਪ੍ਰਬੰਧ ਹੈਗੇ, ਬੈਂਚ ਵੀ ਇੱਥੇ ਬਣੇ ਆ।
ਅ, ਬੇਦੀ ਸਾਹਿਬ, ਇੱਕ ਮੈਂ ਗੱਲ ਕਰਨੀ ਚਾਹਾਂਗਾ ਕਿ ਇਹ ਬੱਸ ਸਟੈਂਡ ਜਿਹੜਾ ਅ, ਜਿਹੜਾ ਪਾਰਟੀਸ਼ਨ ਤੋਂ ਬਾਅਦ ਇਹੀ ਬਣਿਆ ਬੱਸ ਸਟੈਂਡ ਕਿ ਹੋਰ?
ਨਹੀਂ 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 ਸਰ, ਸਭ ਤੋਂ ਪਹਿਲਾਂ ਰੇਲਵੇ ਸਟੇਸ਼ਨ ਤੇ ਥਾਣਾ ਦੇ ਸਾਹਮਣੇ ਬਣਿਆ ਸਾਡਾ ਬੱਸ ਅੱਡਾ। ਪੁਰਾਣਾ ਬੱਸ ਅੱਡਾ ਸਹੀ ਮਾਇਨੇ ਹੈਗਾ ਸੀ ਉਹ ਉਹ ਲੇਕਿਨ ਕੁਛ ਕਾਰਨਾਂ ਕਰਕੇ, ਪਰਮਾਤਮਾ ਜਾਣੇ, ਸਮੇਂ ਸਮੇਂ ਦੀ ਸਰਕਾਰਾਂ ਆਉਂਦੀਆਂ ਰਹੀਆਂ ਤੇ ਜਾਂਦੀਆਂ ਰਹੀਆਂ, ਉਹ ਸਾਡਾ ਬੱਸ ਅੱਡਾ ਸਾਰਾ ਹੀ ਵਿਕ ਗਿਆ।
ਪਤਾ ਨਹੀਂ ਜਿੰਨਾ ਵੇਚਿਆ, ਮਹਾਰਾਜ ਜਾਣਦਾ ਸੱਚੇ ਪਾਤਸ਼ਾਹ, ਇਹ ਮੈਨੂੰ ਨਹੀਂ ਪਤਾ। ਅਸੀਂ ਉਥੋਂ ਤੱਕ ਜਾਣਾ ਨਹੀਂ ਚਾਹੁੰਦੇ। ਜੇ ਇਹ ਵੀ ਬੱਸ ਅੱਡਾ ਨਾ ਚਲਾਇਆ ਗਿਆ, ਉਹ ਉਹ ਹਾਲਾਤ ਬਣ ਜਾਣੇ, ਇਹ ਵੀ ਬੱਸ ਅੱਡਾ ਮੱਲਿਆ ਜਾਣਾ। ਉਹ ਬਾਉਂਡਰੀ ਵਾਲ ਵੇਖ ਲਓ, ਬਾਉਂਡਰੀ ਵਾਲ ਕਿਉਂ ਢਾਈ ਗਈ ਹੈ? ਇਹਦਾ ਕਾਰਨ ਇਹੋ ਹੀ ਬਾਉਂਡਰੀ ਵਾਲ ਢਾਉਣ ਦਾ। ਮੰਨ ਲਓ ਇਹ ਵੀ ਥਾਂ ਮੰਨ ਲਓ ਕਮਾਏ ਇਹਦੇ ਤੇ ਸ਼ਾਮਲਾਟ ਸਾਹਮਣੇ ਸਭ ਸਾਰਿਆਂ ਨੇ, ਜਿੱਥੇ ਜਿੰਦਾ ਕੋਈ ਜੀ ਕਰਦਾ ਕੋਈ ਰੇਤਾ ਲਾ ਲੈਂਦਾ, ਕੋਈ ਬਜਰੀ ਲਾ ਲੈਂਦਾ, ਕੋਈ ਝੋਨਾ ਲਾ ਲੈਂਦਾ। ਜੇ ਬੱਸ ਅੱਡਾ ਨਾ ਚੱਲਿਆ ਦਿਹਾੜੀ ਡੰਗ ਤੱਕ, ਸਾਨੂੰ ਹੋ ਸਕਦਾ ਕਿ ਬਾਹਰ ਬਾਹਰ ਬਹਿ ਨਾ ਸੜਕ ਜਾਮ ਕਰਨੀ ਪੈ ਜੇ। ਉਹ ਜਦੋਂ ਬੱਸਾਂ ਬਾਹਰ ਖਲੋਂਦੀਆਂ, ਰੋਡ ਤੰਗ ਹੋ ਜਾਂਦਾ, ਝੋਨੇ ਦਾ ਸੀਜ਼ਨ ਆਇਆ, ਐਕਸੀਡੈਂਟ ਵਾਪਰਨਾ ਡਰ ਰਹਿੰਦਾ। ਸਾਰੀਆਂ ਸੜਕਾਂ ਚੌੜੀਆਂ, ਇੱਕ ਸਾਡੀ ਖੇਮਕਰਨ ਦੀ ਸੜਕ ਛੋਟੀ ਹੈ।
ਟਰਾਂਸਪੋਰਟ ਮੰਤਰੀ ਤੋਂ ਕੀ ਮੰਗ ਕਰਦੇ ਜੀ?
ਟਰਾਂਸਪੋਰਟ ਦੀ ਬੇਨਤੀ ਉਹ ਕਰਾਂਗੇ, ਟਰਾਂਸਪੋਰਟ ਤੁਸੀਂ ਆਪ ਧਿਆਨ ਕਰੋ। ਇੱਥੇ ਜੀ ਐਮ ਵਨ ਤੇ ਟੂ ਪੱਟੀ ਵਾਲਾ ਜੀ ਐਮ ਵੀ ਘਲਾਓ ਤੇ ਅੰਮ੍ਰਿਤਸਰ ਵਾਲਾ ਜੀ ਐਮ ਘਲਾਓ। ਇੱਥੇ ਇੱਥੇ ਆ ਕੇ ਖੁਦ ਆ ਕੇ ਬੇਸ਼ੱਕ ਉਦਘਾਟਨ ਮੰਤਰੀ ਸਾਹਿਬ ਉਦਘਾਟਨ ਕਰ ਦੇਣ, ਆ ਗਏ ਐਮ ਐਲ ਏ ਸਾਹਿਬ ਉਦਘਾਟਨ ਕਰ ਦੇਣ। ਇਹ ਬੱਸ ਅੱਡਾ ਚਲਾਉਣਾ ਚਾਹੀਦਾ, ਸਾਡੇ ਸ਼ਹਿਰ ਦੀ ਮੰਗ ਹੈ। ਸਾਡੀਆਂ ਧੀਆਂ ਭੈਣਾਂ, ਸਾਡੇ ਬਜ਼ੁਰਗ ਕਦੇ ਕਿਸੇ ਦੁਕਾਨ ਤੇ, ਕਦੇ ਕਿਸੇ ਦੁਕਾਨ ਤੇ ਖਲੋਂਦੇ ਨੇ। ਸੋਹਤਾ ਜੀ, ਤੁਸੀਂ ਸਮੇਂ ਸਮੇਂ ਤੇ ਬੈਠੇ ਨੇ, ਜਗਬਾਣੀ ਦੇ ਪੱਤਰਕਾਰ ਮਨਜੀਤ ਜੀ ਬੈਠੇ ਨੇ, ਕੰਡਾ ਜੀ ਬੈਠੇ ਨੇ। ਕਈ ਵਾਰ ਆਪਾਂ ਅੱਗੇ ਡਿਬੇਟ ਇੱਥੇ ਕੀਤੀ ਹੈ, ਤੁਹਾਨੂੰ ਪਤਾ ਹੀ ਹੈ, ਕੋਈ ਅਸਰ ਨਹੀਂ, ਪਰਨਾਲਾ ਉੱਥੇ ਦਾ ਉੱਥੇ ਰਹਿ ਰਿਹਾ, ਕੰਨ ਤੇ ਜੂੰ ਨਹੀਂ ਸਰਕਦੀ, ਸਮਝ ਤੋਂ ਬਾਹਰ ਆ। ਅਸੀਂ ਬੇਨਤੀ ਕਰਾਂਗੇ ਖਾਸ ਕਰਕੇ ਸਾਡਾ ਹਲਕਾ ਵਿਧਾਇਕ ਧੁੰਨ ਸਾਹਿਬ ਬਹੁਤ ਸੂਝ ਸਵਾਨ ਨੇ, ਉਹਨਾਂ ਨੂੰ ਮੈਂ ਬੇਨਤੀ ਕਰਾਂਗਾ ਲੈ ਆ ਗਏ ਆਪਣੇ ਮੰਤਰੀ ਸਾਹਿਬ ਨੂੰ ਤੇ ਇਹਦਾ ਉਦਘਾਟਨ ਕਰਕੇ।
ਕਿੰਨੇ ਕੁ ਪਿੰਡਾਂ ਦੇ ਲੋਕ ਇੱਥੋਂ ਬੱਸਾਂ ਦੇ ਸਵਾਰ ਹੋ ਕੇ ਜਾਂਦੇ ਆ?
ਕਾਫੀ ਬਾਈ ਕਿੰਨੇ ਪਿੰਡ ਲੱਗਦੇ ਤੁਸੀਂ ਦੇਖੋ, ਕਾਫੀ ਪਿੰਡ, ਵੀਹ ਪੱਚੀ ਪਿੰਡ ਨੇ।
ਇੱਥੇ ਕਾ ਵੀਹ ਪੰਜੀ ਪਿੰਡ ਹੈ ਜੀ, ਵੀਹ ਵੀਹ ਪੱਚੀ ਪਿੰਡ
ਸੋਲਾਂ ਹਜ਼ਾਰ ਦੀ ਆਬਾਦੀ, ਸਤਾਰਾਂ ਹਜ਼ਾਰ ਦੀ ਆਬਾਦੀ ਸਾਡੀ ਸਾਡੇ ਖੇਮਕਰਨ ਦੀ ਹੈਗੀ ਹੈ।
ਖੇਮਕਰਨ ਦੀ ਆ, ਵੀਹ ਪੱਚੀ ਪਿੰਡ ਨੇ ਘਰੇ ਘਰੇ।
ਹੁਣ ਜਿਹੜੀ ਚਾਰ ਚਾਲੀ ਸੱਤਰ ਕੇ ਬੱਸ ਚੱਲਦੀ ਹੈ, ਜਨਤਾ ਬੜੀ ਪਰੇਸ਼ਾਨ ਹੁੰਦੀ ਹੈ। ਰਾਤ ਇੱਥੇ ਖਲੋਤੀ ਹੋਈ ਬੱਸ ਇੱਥੇ ਖਲੋਣੀਆਂ ਚਾਹੀਦੀਆਂ। ਜੇ ਕੋਈ ਕਮੀ ਪੇਸ਼ੀ ਹੈਗੀ ਹੈ, ਸਾਡੇ ਪ੍ਰਧਾਨ ਸਾਹਿਬ ਨੇ, ਨਗਰ ਪੰਚਾਇਤ ਦੇ ਮੀਤ ਪ੍ਰਧਾਨ ਕੱਕਰ ਸਿੰਘ ਜੀ, ਇਹ ਬਹੁਤ ਹੀ ਸਮੇਂ ਸਮੇਂ ਦੇ ਮੁਤਾਬਕ ਬਹੁਤ ਸੋਹਣਾ ਕੰਮ ਕਰ ਰਹੇ ਨੇ। ਇਹਨਾਂ ਨੂੰ ਬੇਨਤੀ ਕਰਾਂਗਾ ਕਿ ਥੋੜ੍ਹਾ ਬਹੁਤ ਸਾਨੂੰ ਰਲ ਮਿਲ ਕੇ ਕਰਨਾ ਪਵੇ, ਬੱਸ ਅੱਡੇ ਸੁੰਦਰਤਾ ਵਧਾਉਣ ਵਾਸਤੇ ਸਾਰੇ ਕੰਮ ਕਰਾਂਗੇ ਅਸੀਂ ਜੀ।
Thank
ਜੈ ਹਿੰਦ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਇੱਥੇ ਤੁਸੀਂ ਬੱਸ ਸਟੈਂਡ ਤੇ ਇਕੱਠੇ ਹੋਏ ਹੋ, ਕਿਸ ਸੰਬੰਧ ਵਿੱਚ?
ਇਹ ਜੀ ਬੱਸ ਸਟੈਂਡ ਦੇ ਸਬੰਧ 'ਚ ਇਕੱਠੇ ਹੋਏ ਆ। ਜਿਹੜੀ ਕਮੇਟੀ ਬਣਾਈ ਸੀ ਨਾ, ਨਗਰ ਸੁਧਾਰ ਕਮੇਟੀ, ਉਹ ਸਾਰਿਆਂ ਵੀਰਾਂ ਨੇ ਮਤਲਬ ਸਲਾਹ ਕੀਤੀ ਹੈ ਕਿ ਬੱਸ ਸਟੈਂਡ ਜਿਹੜਾ ਸਾਡਾ ਕਾਫੀ ਟਾਈਮ ਟਾਈਮ ਤੋਂ ਬਣਿਆ ਹੈ, ਇਹਦੀ ਬਿਲਡਿੰਗ ਵੀ ਬਣੀ ਆ, ਅਤੇ ਆਹ ਮਾੜਾ ਜਿਹਾ ਕੈਮਰਾ ਘੁਮਾ ਕੇ ਵੇਖਿਓ ਜੇ ਕਿ ਬਿਲਡਿੰਗ ਬਣਾ ਕੇ ਅਤੇ ਛੱਡੀ ਆ ਜੀ। ਜਿਹੜੀ ਪਿੱਛੇ ਵੀ ਜਿੰਨੀਆਂ ਸਰਕਾਰਾਂ ਆਈਆਂ, ਅਸੀਂ ਤਾਂ ਇਹ ਆਹੁੰਦੇ ਹਾਂ ਵੀ ਜੇ ਬਿਲਡਿੰਗ ਬਣਾ ਕੇ ਆਪਾਂ ਇੱਥੇ ਬੱਸਾਂ ਨਹੀਂ ਆਉਣੀਆਂ ਤਾਂ ਫਿਰ ਇੰਨਾ ਪੈਸਾ ਲਾਉਣ ਦਾ ਫਾਇਦਾ ਕੀ ਸੀ? ਹੁਣ ਵੀ ਆਪਾਂ ਨੂੰ ਜੇ ਆਪਾਂ ਇਹ ਬੱਸਾਂ ਨਹੀਂ ਇੱਥੇ ਚਲਾਉਣੀਆਂ ਤਾਂ ਇਹਨੂੰ ਵੇਚ ਦਿੱਤਾ ਜਾਵੇ ਜਾਂ ਕਿਰਾਏ ਕਰੋਏ 'ਤੇ ਦੇ ਦਿੱਤਾ ਜਾਵੇ। ਬੱਸਾਂ ਲੱਗੀਆਂ ਨੇ ਰੋਡ ਦੇ ਉੱਤੇ, ਅਤੇ ਰੋਡ 'ਤੇ ਨਾ ਤਾਂ ਉਹ ਜਨਾਨੀਆਂ ਜਿਹੜੀਆਂ ਨੇ ਉਹਨਾਂ ਨੂੰ ਕਿਤੇ ਉੱਥੇ ਬਹਿਣ ਦਾ ਥਾਂ ਹੈ। ਉਹ ਦੁਕਾਨ 'ਚ ਕਿਸੇ 'ਚ ਜਾਂਦੇ ਆ ਤਾਂ ਦੁਕਾਨ ਵਾਲਿਆਂ ਦੇ ਵੀ ਭੈਣਾਂ ਬਾਹਰ ਜਾਓ ਜੀ, ਅਤੇ ਉਹ ਲਗਾਤਾਰ ਉੱਥੇ ਸੜਕ 'ਤੇ ਮਤਲਬ ਬੱਸਾਂ ਲੱਗੀਆਂ ਨੇ। ਅਤੇ ਮਤਲਬ ਕਦੀ ਇੱਥੇ ਆ ਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਡੀ ਐਸ ਪੀ ਇੰਦਰਪ੍ਰੀਤ ਸਿੰਘ ਸਾਡਾ ਭਰਾ ਹੈ, ਅਸੀਂ ਉਹਨੂੰ ਬੇਨਤੀ ਕਰਦੇ ਹਾਂ, ਸਾਡੇ ਐਸ ਐਚ ਓ ਸਾਹਿਬ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਬੱਸਾਂ ਜਿਹੜੀਆਂ ਨੇ ਇੱਥੇ ਅੱਡੇ ਦੇ ਵਿੱਚ ਆਉਣ। ਅਤੇ ਇੱਕ ਨਾਲ ਕਰਦੇ ਹਾਂ ਕਿ ਚਾਰ ਚਾਲੀ 'ਤੇ ਪਹਿਲੀ ਸਾਡਾ ਟਾਈਮ ਚੱਲਦਾ ਇੱਕ ਚੰਡੀਗੜ੍ਹ ਨੂੰ।
ਤੇ ਮਤਲਬ ਉਹ ਉਹਦੇ ਵਾਸਤੇ ਇੱਥੇ ਜਿਹੜੀ ਆ ਨਾ ਬੇਸ਼ੱਕ ਦੋ ਜਿਹੜੇ ਆ ਮੁਲਾਜ਼ਮ ਆ, ਕਿਉਂਕਿ ਰ- ਮਤਲਬ ਇੱਥੇ ਉਹ ਰਾਤ ਹੁੰਦੀ ਆ ਜਦੋਂ ਚਾਰ ਚਾਲੀ ਦਾ ਟਾਈਮ ਹੁੰਦਾ ਬੱਸ ਚੱਲਣੇ, ਇਕੱਲੀ ਜਨਾਨੀ ਵੀ ਆਉ- ਆਉ- ਆਉਂਦੀ ਆ ਤੇ ਉਹ ਉੱਥੇ ਮੁਲਾਜ਼ਮ ਇੱਥੇ ਦਿੱਤੇ ਜਾਣ। ਤੇ ਬੇਨਤੀ ਆ ਕਿ ਜਿੱਥੇ ਸਾਡੀ ਸਰਕਾਰ ਦਾ ਵੀ ਆ, ਅਸੀਂ ਐਮ ਐਲ ਏ ਸਾਹਿਬ ਸਰਦਾਰ ਸਰਵਣ ਸਿੰਘ ਧੁੰਨ ਤੇ ਮੰਤਰੀ ਲਾਲਜੀਤ ਸਿੰਘ ਭੁੱਲਰ, ਉਹਨਾਂ ਨੂੰ ਬੇਨਤੀ ਇੱਥੇ ਹੀ ਉਹ ਪ- ਕਰਕੇ ਗਏ ਸੀ, ਪਰ ਬ- ਅਫਸੋਸ ਕਿ ਨਾ ਤਾਂ ਅੱਡੇ 'ਚ ਬੱਸ ਆ ਬੱਸ ਆਈ ਆ। ਹੁਣ ਵੀ ਅਸੀਂ ਇੱਕ ਬੇਨਤੀ ਕਰਕੇ ਤੇ ਪਹਿਲਾਂ ਮੁੜ ਕੇ ਐਕਸ਼ਨ ਲੈਣ ਤੇ ਵੀ ਇਹ ਸਾਰੇ ਸਿੰਘ ਤਿਆਰ ਹੋਣਗੇ। ਪਹਿਲਾਂ ਬੇਨਤੀ ਹੈ ਐਸ ਐਚ ਓ ਨੂੰ ਵੀ ਅਸੀਂ ਕਰਾਂਗੇ ਕਿ ਇੱਥੇ ਬੇਸ਼ੱਕ ਦੋ ਜਣੇ ਬ- ਮੁਲਾਜ਼ਮ ਘਲਾ ਕੇ ਤੇ ਬੱਸਾਂ ਸਾਰੀਆਂ ਇੱਥੇ ਆਉਣ ਤੇ ਜਿਹੜੀ ਬੱਸ ਵਾਲਾ ਵੇਰਦਾ ਹੈ ਉਸ ਬੱਸ ਦਾ ਚਲਾਨ ਕੀਤਾ ਜਾਵੇ। ਅਸੀਂ ਐਸ ਐਚ ਓ ਸਾਹਿਬ ਨੂੰ ਅੱਗੇ ਮਿਲੇ ਤੇ ਹੁਣ ਵੀ ਮਿਲਾਂਗੇ। ਤੇ ਬੇਨਤੀ ਆ ਕਿ ਆ ਇੱਕ ਨਾ ਘੁਮਾ ਕੇ ਵੇਖਿਓ ਜੀ ਆ ਕੀ ਹਾਲ ਬਣਿਆ ਅੱਡੇ ਦਾ। ਇੱਥੇ ਚੌਂਕ ਦਿਨਾਂ ਨੂੰ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਕੋਈ ਚੌਂਕ ਦਿਨਾਂ ਨੂੰ ਇੱਥੇ ਝੋਨਾ ਲਾ ਦੇਣਾ ਲਾ ਦੇਣਾ ਤੇ ਹਾਂ ਤੇ ਸੁਖਦੇਵ ਰਾਜ ਜੀ ਆਖਣ ਡਿਆ ਕਿ ਝੋਨਾ ਨਹੀਂ, ਬਿਲਕੁਲ ਜੀ ਝੋਨ ਇੱਥੇ ਇਸੇ ਕਰਕੇ ਹੀ ਇੱਥੇ ਇਕੱਠੇ ਹੋਏ ਆ ਕਿ ਝੋਨਾ ਨਹੀਂ ਲਾਉਣ ਦਿਆਂਗੇ।
ਨਹੀਂ, ਝੋਨਾ ਹੀ ਲਾਉਣ ਦੇਣਾ ਭਾਵੇਂ ਇੱਥੇ ਕੋਈ ਵੀ ਆ ਜੇ, ਤੇ ਭਾਵੇਂ ਬਾਹਰ ਦਾ ਹੋਵੇ ਤੇ ਭਾਵੇਂ ਜਿਹੜਾ ਮਰਜ਼ੀ ਆਵੇ, ਸੋਟਿਆਂ ਦਾ ਗੁੜਗੁੜ ਭਜਾਉਣੇ ਆ ਇੱਕ ਜਿਹੜੇ ਇੱਥੇ ਝੋਨਾ ਸੁੱਟਿਆ ਇੱਥੇ। ਹਾਂ, ਤੇ ਆਹ ਰੋਡਵੇਜ ਵਾਲੇ ਬੱਸਾਂ ਵਾਲੇ ਆਉਂਦੇ ਆ, ਤੇਲ ਵੇਚਣ ਆਉਂਦੇ ਆ, ਸਿਰਫ ਇਹ ਸਵਾਰੀਆਂ ਲੈ ਚੁੱਕਣ ਨਹੀਂ ਇੱਥੋਂ ਆਉਂਦੇ।
ਤੇ ਮਤਲਬ ਲਓ ਜੀ, ਜੀ।
ਰੋਡਵੇਜ ਵਾਲੇ ਵੇਚ ਜਾਂਦੇ ਤੇ।